ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਮੇਰੇ YouTube channel the boutique and vlogs ਤੇ। ਅੱਜ ਮੈਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਈ ਹਾਂ, ਇਹ georgette muslin and pure silk ਦੇ ਵਿੱਚ ਨੇ। ਬਹੁਤ ਹੀ ਸੋਹਣੇ ਸੂਟ ਆਏ ਨੇ, ਜਿਨ੍ਹਾਂ ਦੇ ਵਿੱਚ ਹੈਂਡ ਵਰਕ ਅਤੇ machinework ਦਾ ਕੰਮ ਹੋਇਆ ਹੋਇਆ ਇਹ। ਹੁਣ ਇਹ ਮਸਲੀਨ ਕਾਟਨ ਦੇ ਸੂਟ ਦੇ ਨਾਲ ਵਿੱਚ ਬਾਟਮ ਪ੍ਰਿੰਟਡ ਹੋਈ ਹੋਈ ਹੈ ਅਤੇ ਪਿਓਰ geourjatt ਦੇ ਆਲ ਓਵਰ ਸੂਟ ਵੀ ਹੈਗੇ ਨੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਉਹ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣ ਅਤੇ ਮੈਂ ਤੁਹਾਨੂੰ ਪੂਰੀ ਡਿਟੇਲ ਸੈਂਡ ਕਰ ਦੇਵਾਂਗੀ। ਅਤੇ ਜਿਸ ਦਿਨ ਤੁਸੀਂ ਮੈਨੂੰ ਇਸ ਸੂਟ ਦਾ ਔਡਰ ਕਰਦੇ ਹੋ, ਨਾਲ ਦੀ ਨਾਲ ਹੀ ਇਹ ਡਿਸਪੈਚ ਹੋ ਜਾਣਗੇ ਤੁਹਾਡੇ ਔਡਰ।